ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ,
ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ,
ਓ ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ,
ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ,
ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ,
ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ, ਪਰ ਉਪਕਾਰੀ ਆਏ ਜਨ, ਪਰ ਉਪਕਾਰੀ ਆਏ,
ਓ ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ,
ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ,
ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ,
ਓ ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ,
ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ।
ਜਨਮ ਮਰਨ ਦੋ ਮੈਂ ਜਨ ਪਰ ਉਪਕਾਰੀ।
ਜਨ ਪਰ ਉਪਕਾਰੀ ਆਏ,
ਜੀ ਦਾਨ ਦੇ ਭਗਤੀ ਲਾਏ ਨ ਹਰ ਸਿਉ ਲੈਣ।
ਉਹ ਹਰ ਸਿਉ ਲੈਣ ਮਿਲਾਏ।
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਵਕਤ ਸਾਰੀਆਂ ਹੀ ਸੰਗਤਾਂ ਨੇ ਬੜੇ ਲੰਮੇ ਸਮੇਂ ਤੋਂ ਲੈ ਕੇ ਗੁਰੂ ਮਹਾਰਾਜ ਜੀਆਂ ਦੀ ਮੁਕੱਦਸ ਗੋਦ ਦੇ ਅੰਦਰ ਆਪਣੀਆਂ ਹਾਜ਼ਰੀਆਂ ਲਵਾਉਣੀਆਂ ਕੀਤੀਆਂ ਹਨ। ਪੰਥ ਦੀਆਂ ਮਹਾਨ ਸ਼ਖਸੀਅਤਾਂ ਦੇ ਪਵਿੱਤਰ ਮੁਖਾਰਬਿੰਦ ਤੋਂ ਗੁਰ ਇਤਿਹਾਸ, ਗੁਰ ਸ਼ਬਦ ਬੜੇ ਪਿਆਰ ਦੇ ਨਾਲ ਸਰਵਣ ਕਰਨਾ ਕੀਤਾ ਹੈ, ਜੋ ਕਿ ਅੱਜ ਦਾ ਸਮਾਗਮ ਬਹੁਤ ਹੀ ਮਹਾਨ ਪਵਿੱਤਰ ਆਤਮਾ ਸੱਚਖੰਡ ਵਾਸੀ ਨਾਮ ਰਸੀਏ ਸ਼ਬਦ ਅਭਿਆਸੀ ਰੂਹ ਸੰਤ ਅੱਲਾ ਸਾਹਿਬ, ਉਹਨਾਂ ਦੀ ਤੇਤੀਵੀਂ ਵਰਸ਼ੀ ਨੂੰ ਮਨਾਉਂਦਿਆਂ ਹੋਇਆਂ ਇਸ ਅਸਥਾਨ ਦੇ ਮੁੱਖ ਸੰਚਾਲਕ ਸੰਤ ਬਾਬਾ ਗੁਰਮੀਤ ਸਿੰਘ ਜੀ, ਉਹਨਾਂ ਦੇ ਉਦਮ ਸਦਕਾ ਆਪ ਸੰਗਤਾਂ ਦੇ ਸਹਿਯੋਗ ਨਾਲ ਮਹਾਂਪੁਰਖਾਂ ਦੀ ਆਪਾਂ ਯਾਦ ਮਨਾਉਂਦੇ ਹਾਂ। ਤੋ ਪੰਜ ਸੱਤ ਮਿੰਟਾਂ ਦੀ ਆਪਾਂ ਹਾਜ਼ਰੀ ਲਾਉਣੀ ਹੈ। ਮੇਰੇ ਤੋਂ ਬਾਅਦ ਮਹਾਨ ਕੀਰਤਨ ਦੇ ਧਨੀ Sant baba Avtar Singh ji Dhurkot ਵਾਲੇ ਮਹਾਂਪੁਰਖ, ਉਹਨਾਂ ਦੀ ਉਹਨਾਂ ਤੋਂ ਵੀ ਆਪਾਂ ਸਾਧ ਸੰਗਤ ਜੀ ਗੁਰੂ ਕਾ ਕੀਰਤਨ ਸਰਵਣ ਕਰਨਾ ਹੈ। ਤੋ ਸੰਤ ਦੀ ਗੱਲ ਅਜੋਕੇ ਸਮੇਂ ਦੇ ਅੰਦਰ ਭਾਵੇਂ ਸੰਤ ਸ਼ਬਦ ਤੋਂ ਕਈ ਬੰਦਿਆਂ ਨੂੰ ਬੜੀ ਅਲਰਜੀ ਹੋ ਜਾਂਦੀ ਹੈ, ਪਰ ਸੰਤ ਐਡੀ ਵੱਡੀ ਤਾਕਤ ਹੈ ਵੀ ਸੰਤ ਇੱਕ ਯੁੱਗ ਪਲਟ ਸਕਦਾ ਹੈ। ਇਤਿਹਾਸ ਦੇ ਵੀ ਜ਼ਿਕਰ ਆਉਂਦਾ ਹੈ, ਸਾਧੂ ਦੇ ਪ੍ਰਥਾਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵੀ ਬਚਨ ਹੈ। ਮਹਾਰਾਜ ਕਹਿੰਦੇ, ਮੇਰੀ ਬਾਂਦੀ ਭਗਤ ਛਡਾਵੈ, ਬਾਂਦੀ ਭਗਤ ਨਾ ਛੂਟੈ ਮੋਹੇ। ਇਹ ਨਹੀਂ ਵੀ ਮਹਾਰਾਜ ਦੇ ਵਿੱਚ ਤਾਕਤ ਨਹੀਂ, ਇਹ ਬਾਣੀ ਧੁਰ ਕੀ ਹੈ, ਅਕਾਲ ਪੁਰਖ ਦੇ ਬਚਨ ਹੈ।
ਕਿ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਮੇਰੇ ਕੀਤੇ ਨੂੰ ਸਾਧੂ ਪਲਟ ਸਕਦਾ, ਪਰ ਸਾਧੂ ਦੇ ਕੀਤੇ ਨੂੰ ਮੈਂ ਨਹੀਂ ਪਲਟ ਸਕਦਾ। ਇਹ ਆਪਦੇ ਨਾਮ ਜਪਣ ਵਾਲੀਆਂ ਜਿਹੜੀਆਂ ਰੂਹਾਂ ਸ਼ਬਦ ਅਭਿਆਸੀ ਹਨ, ਉਹਨਾਂ ਪ੍ਰਤੀ ਗੁਰੂ ਮਹਾਰਾਜ ਦਾ ਸਤਿਕਾਰ ਹੈ। ਪਹਿਲਾਂ ਵੀ ਆਪਾਂ ਮਹਾਂਪੁਰਖਾਂ ਦੇ ਪਰਥਾਏ ਸਰਵਣ ਕਰ ਰਹੇ ਸੀ ਸਾਧ ਸੰਗਤ ਜੀ। ਤੋ ਸਾਧੂ ਜੁਗ ਕਿਵੇਂ ਪਲਟਦਾ ਹੈ? ਜਿਸ ਵਕਤ ਗੌਤਮ ਰਿਸ਼ੀ ਦੇ ਨਾਲ ਇੰਦਰ ਭਗਵਾਨ ਨੇ ਧੋਖਾ ਕੀਤਾ, ਚੰਦਰਮਾ ਪਹਿਲਾਂ ਚੜ੍ਹ ਗਿਆ, ਕੁੱਕੜ ਨੇ ਬਾਂਗ ਦਿੱਤੀ, ਇੰਦਰ ਕੁਕਰਮੀ ਹੋ ਗਿਆ, ਜਿਹਦੇ ਪਰਥਾਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜ਼ਿਕਰ ਆਉਂਦਾ ਹੈ, ਅਹੱਲਿਆ ਇਸਤਰੀ ਤਿਸ ਦੇਖ ਇੰਦਰ ਲੁਭਾਇਆ, ਸਹਸ ਸਰੀਰ ਚਿਹਨ ਭਗ ਹੁਏ ਤਾਂ ਮਨ ਪਛੋਤਾਇਆ। ਕਹਿੰਦੇ ਜਿਸ ਵਕਤ ਵਿਭਚਾਰੀ ਹੋ ਗਿਆ ਤੇ ਗੌਤਮ ਇਸ਼ਨਾਨ ਕਰਨ ਗੰਗਾ ਤੇ ਜਾਂਦਾ ਸੀ, ਪਤਾ ਲੱਗਿਆ ਵਾਪਸ ਆਇਆ। ਗੰਗਾ ਨੇ ਵੀ ਵਾਪਸ ਭੇਜਿਆ ਕਿ ਸਮਾਂ ਹਜੇ ਫਕਰਾ ਹੋਇਆ ਨਹੀਂ। ਇਹ ਸਾਰੀ ਕਹਾਣੀ ਜਦੋਂ ਗੌਤਮ ਰਿਸ਼ੀ ਨੇ ਵੇਖੀ ਤੇ ਫਿਰ ਅੰਜਨੀ ਨੂੰ ਵੀ ਸਰਾਪ ਦਿੱਤਾ, ਚੰਦਰਮਾ ਨੂੰ ਵੀ ਧੋਤੀ ਮਾਰੀ, ਇੰਦਰ ਨੂੰ ਵੀ ਤਾਨੇ ਮਾਰੇ ਕਿ ਇੰਦਰ ਤੇਤੀ ਕਰੋੜ ਦੇਵੀ ਦੇਵਤੇ ਦਾ ਤੂੰ ਪ੍ਰਧਾਨ ਸਰਮੌਰ, ਇੰਦਰਪੁਰੀ ਦਾ ਰਾਜਾ, ਤੇ ਸਰੀਰ ਮਨ ਵਿੱਚ ਮੈਲ ਕਰਕੇ ਬਰਬਾਦ ਹੋ ਗਿਆ, ਤੇ ਜਿਹੜੀ ਵਾਸਨਾ ਦਾ ਭੁੱਖ ਹੈ ਸਾਰੇ ਚਿੰਨ੍ਹ ਤੇਰੇ ਸਰੀਰ ਤੇ ਹੀ ਬਣ ਜਾਣਗੇ। ਤੇ ਗੁਰੂ ਮਹਾਰਾਜ ਦੀ ਬਾਣੀ ਦਾ ਬਚਨ ਹੈ, ਸਾਧੂ ਦਾ ਬਚਨ ਨਹੀਂ ਟਲਦਾ। ਕਹਿੰਦੇ ਫਿਰ ਇੰਦਰ ਨੇ ਬੜੀਆਂ ਧਾਹਾਂ ਮਾਰੀਆਂ। ਉਸ ਵੇਲੇ ਸਹਿ ਸਰੀਰ ਚਿਹਨ ਭਗ ਹੁਏ ਤਾਂ ਮਨ ਪਛੋਤਾਇਆ। ਤੇ ਪਿਆਰ ਸਹਿਤ ਪੜਿਓ, ਸਾਧੂ ਦਾ ਬਚਨ ਹੈ। ਉਹ ਰੋਵੇ ਇੰਦਰਾਪੁਰੀ ਦਾ ਵਈ ਰਾਜਾ, ਲੱਗਿਆ ਸਰਾਪਾਂ ਤੋਂ। ਰੋਵੇ ਇੰਦਰਾਪੁਰੀ ਦਾ ਵਈ ਰਾਜਾ, ਲੱਗਿਆ ਸਰਾਪਾਂ ਤੋਂ।
ਰੋਵੇ ਇੰਦਰਾਪੁਰੀ ਦਾ ਰਾਜਾ, ਲੱਗਿਆ ਸਰਾਪਾਂ ਤੋਂ। ਰੋਵੇ ਇੰਦਰਾਪੁਰੀ ਦਾ ਰਾਜਾ, ਲੱਗਿਆ ਸਰਾਪਾਂ ਤੋਂ।
ਰੋਵੇ ਇੰਦਰਾਪੁਰੀ ਦਾ ਰਾਜਾ ਲੱਗਿਆ ਸਰਾਫਾਂ ਤੋਂ। ਰੋਵੇ ਇੰਦਰਾਪੁਰੀ ਦਾ ਰਾਜਾ ਲੱਗਿਆ ਸਰਾਫਾਂ ਤੋਂ।
ਪਿਆਰਿਓ ਲੱਗਿਆ ਸਰਾਪਾਂ ਤੋਂ, ਪਿਆਰੇ ਜੀ ਲੱਗਿਆ ਸਰਾਪਾਂ ਤੋਂ।
ਓ ਪਿਆਰੇ
ਜੀ ਲੱਗਿਆ ਸਰਾਫਾਂ ਤੋਂ।
ਓ ਮੇਰੇ ਪਿਆਰੇ ਲੱਗਿਆ ਸਰਾਪਾਂ ਤੋਂ।
ਪਿਆਰੇ ਜੀ ਲੱਗੇ ਸਰਾਫਾਂ ਤੋਂ, ਮੇਰੇ ਪਿਆਰੇ ਲੱਗੇ ਸਰਾਫਾਂ ਤੋਂ।
ਇੰਦਰਾਪੁਰੀ ਦਾ ਬਈ ਰਾਜਾ,
ਲੱਗਿਆ ਸਰਾਫਾਂ ਤੋਂ।
ਇੰਦਰਾਪੁਰੀ ਦਾ ਬਈ ਰਾਜਾ,
ਓ ਲੱਗਿਆ ਸਰਾਪਾਂ ਤੋਂ।
ਰੋਵੇ ਇੰਦਰਾਪੁਰੀ ਦਾ ਰਾਜਾ,
ਓ ਲੱਗਿਆ ਸਰਾਪਾਂ ਤੋਂ।
ਹੋ ਰੋਵੇ ਇੰਦਰਾਪੁਰੀ ਦਾ ਰਾਜਾ। ਓ
ਲੱਗਿਆ ਸਰਾਪਾਂ ਤੋਂ।
ਕਿਉਂਕਿ ਸਾਧੂ ਦਾ ਬੋਲ ਟਲਦਾ ਨਹੀਂ। ਇੰਦਰ ਨੂੰ ਵੀ ਸਰਾਪ ਹੋਇਆ, ਚੰਦਰਮਾ ਨੂੰ ਵੀ ਹੋਇਆ। ਜਿੰਨੇ ਜਿੰਨੇ ਉਹਦੇ ਵਿੱਚ ਭਾਗੀਦਾਰ ਸੀ ਸਾਰੇ ਧਾਹਾਂ ਮਾਰ ਕੇ ਰੋਏ। ਗੁਰਬਾਣੀ ਗਵਾਹ ਗਵਾਹੀ ਭਰਦੀ ਹੈ। ਕਿਉਂ? ਕਿਉਂਕਿ ਸਾਧ ਬਚਨ ਅਟਲਾਦਾ, ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ।
ਅਟਲਾਦਾ, ਵਿਰਥਾ
ਪਿਆਰ ਨਾਲ ਪੜਿਓ। ਨਾ ਟਲਦੇ ਨਾ ਟਲਦੇ ਬੋਲ ਫਕੀਰਾਂ ਦੇ, ਨਾ ਟਲਦੇ ਨਾ ਟਲਦੇ ਬੋਲ ਫਕੀਰਾਂ ਦੇ,
ਉਹ ਨਾ ਟਲਦੇ ਨਾ ਟਲਦੇ ਬੋਲ ਫਕੀਰਾਂ ਦੇ, ਨਾ ਟਲਦੇ ਨਾ ਟਲਦੇ ਬੋਲ ਫਕੀਰਾਂ ਦੇ।
ਨਾ ਟਲਦੇ ਨਾ ਟਲਦੇ ਬੋਲ ਫਕੀਰਾਂ ਦੇ, ਨਾ ਟਲਦੇ ਨਾ ਟਲਦੇ ਬੋਲ ਫਕੀਰਾਂ ਦੇ।
ਨਾ ਟਲਦੇ ਨਾ ਟਲਦੇ ਬੋਲ ਫਕੀਰਾਂ ਦੇ, ਨਾ ਟਲਦੇ ਨਾ ਟਲਦੇ ਬੋਲ ਫਕੀਰਾਂ ਦੇ,
ਉਹ ਨਾ ਟਲਦੇ ਨਾ ਟਲਦੇ ਬੋਲ ਫਕੀਰਾਂ ਦੇ, ਨਾ ਟਲਦੇ ਨਾ ਟਲਦੇ ਬੋਲ ਫਕੀਰਾਂ ਦੇ।
ਨਾ ਟਲਦੇ ਨਾ ਟਲਦੇ ਬੋਲ ਫਕੀਰਾਂ ਦੇ, ਨਾ ਟਲਦੇ ਨਾ ਟਲਦੇ ਬੋਲ ਫਕੀਰਾਂ ਦੇ।
ਫਕੀਰ ਦਾ ਬੋਲ ਪਰ ਕਾਫਰੇ ਜੇ ਉਹ ਫਕੀਰ ਕਿਹੜਾ ਤਾ ਕਾ ਕਹਿਆ ਦਰਗਹਿ ਚੱਲੈ।
ਦਰਗਹਿ ਚਲ।
ਐਸੇ ਸਤਪੁਰਸ਼ਾਂ ਦੇ ਬਚਨ। ਤਾਂ ਸਾਧ ਸੰਗਤ ਜੀ ਫਿਰ ਹੱਲਿਆਂ ਨੂੰ ਵੀ ਕਿਹਾ ਕਿ ਤੁਸੀਂ ਪੱਥਰ ਸਮਾਨ ਹੀ ਪਏ ਰਹੇ, ਤੇ ਉਹਨਾਂ ਨੂੰ ਵੀ ਬਚਨ ਸਰਾਪ ਰੂਪ ਚ ਕਿਹਾ। ਕਹਿਣ ਲੱਗੇ ਮਹਾਰਾਜ ਤੁਹਾਡਾ ਬਚਨ ਤਾਂ ਹੋ ਗਿਆ ਪੱਥਰ ਬਣੋ। ਕਹਿੰਦੇ ਤੁਹਾਡਾ ਮੇਰਾ ਕਹਿੰਦੇ ਉਧਾਰ ਕਦੋਂ ਹੋਊ? ਹੱਲਿਆ ਨੇ ਕਿਹਾ। ਕਹਿੰਦੇ ਤ੍ਰੇਤੇ ਯੁੱਗ ਦੇ ਭਗਵਾਨ ਆਉਣਗੇ ਰਾਮਚੰਦਰ, ਉਹ ਤੇਰੀ ਕਲਿਆਣ ਕਰਨਗੇ। ਕਹਿੰਦੇ ਮਹਾਰਾਜ ਹੁਣ ਕਿਹੜਾ ਯੁੱਗ ਹੈ? ਕਹਿੰਦੇ ਸਤਯੁਗ ਹੈ, ਫਿਰ ਦੁਆਪਰ ਆਉਣਾ ਹੈ। ਕਹਿੰਦੇ ਇੱਕ ਯੁੱਗ ਵਿੱਚ ਪਿਆ ਹੈ? ਕਹਿੰਦੇ ਹਾਂ। ਕਹਿਣ ਲੱਗੇ ਮਹਾਰਾਜ ਮੇਰਾ ਕਸੂਰ ਕੋਈ ਨਹੀਂ, ਗਲਤੀ ਨਹੀਂ, ਕਿਰਪਾ ਕਰਕੇ ਤੁਸੀਂ ਸ਼ਕਤੀਸ਼ਾਲੀ ਹੋ, ਅਧਿਆਤਮਿਕ ਤੌਰ ਤੇ ਪਾਵਰਫੁੱਲ ਹੋ, ਤੇ ਕਿਰਪਾ ਕਰਕੇ ਮਹਾਰਾਜ ਮੈਨੂੰ ਬਖਸ਼ ਦਿਓ। ਤੇ ਗੌਤਮ ਰਿਸ਼ੀ ਕਹਿਣ ਲੱਗੇ ਹੱਲਿਆ ਬਚਨ ਤਾਂ ਨਿਕਲ ਗਿਆ, ਪਰ ਤੇਰੀ ਨਿਮਰਤਾ ਹਲੀਮੀ ਤੇ ਇਹ ਬਚਨ ਸੁਣ ਕੇ ਅਸੀਂ ਇੱਕ ਜੋਗੀ ਪਲਟ ਦਿੰਨੇ ਆਂ, ਦੁਆਪਰ ਨਹੀਂ ਆਊਗਾ, ਤ੍ਰੇਤਾ ਹੀ ਪਹਿਲਾਂ ਆਊਗਾ। ਸਖਾਇਓ। ਗੁਰੂ ਮਹਾਰਾਜ ਨੇ ਬਾਣੀ 'ਚ ਬਚਨ ਕਿਹਾ, ਬਹੁਤਾ ਸਮਾਂ ਵਿਸਥਾਰ ਵਿੱਚ ਜਾਣ ਦਾ ਨਹੀਂ। ਸਾਧ ਸੰਗਤ ਜੀ ਇਹ ਸਾਧੂ ਕਰ ਸਕਦਾ ਹੈ ਜਿਨ੍ਹਾਂ ਤੇ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ। ਸਾਧੂ ਦਾ ਆਨੰਦ ਹੈ ਜਿਹੜਾ ਸੰਤ ਸਰਣ ਜੋ ਜਨ ਪਰੈ ਸੋ ਜਨ ਉਦਰਨਹਾਰ, ਸੰਤ ਕੇ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਤੋਂ ਆਓ ਮਹਾਂਪੁਰਖਾਂ ਦਾ ਅਗਲਾ ਸਮਾਂ ਵੀ ਆਪਾਂ ਸਰਵਣ ਕਰਨਾ ਹੈ। ਇੱਕੋ ਹੀ ਸ਼ਬਦ ਗੱਜ ਵੱਜ ਕੇ ਪੜਿਓ ਸਾਰੇ।
ਮੋੜੇ ਮੁੜਨੇ ਨਾ ਫਕੀਰਾ ਬੋਲ ਤੇਰੇ, ਰੱਬ ਵੀ ਗਵਾਈਆਂ ਭਰਦਾ। ਮੋੜੇ ਮੁੜਨੇ ਨਾ ਫਕੀਰਾ ਬੋਲ ਤੇਰੇ, ਰੱਬ ਵੀ ਗਵਾਈਆਂ ਭਰਦਾ।
ਮੋੜੇ ਮੁੜਨੇ ਨਾ ਫਕੀਰਾ ਬੋਲ ਤੇਰੇ, ਰੱਬ ਵੀ ਦੁਹਾਈਆਂ ਭਰਦਾ।
ਮੁੜਨੇ ਨਾ ਫਕੀਰਾ ਬੋਲ ਤੇਰੇ, ਰੱਬ ਵੀ ਗਵਾਹੀਆਂ ਭਰਦਾ।
ਮੋੜੇ ਮੁੜਨੇ ਨਾ ਫਕੀਰਾ ਬੋਲ ਤੇਰੇ, ਰੱਬ ਵੀ ਗਵਾਈਆਂ ਭਰਦਾ। ਮੋੜੇ ਮੁੜਨੇ ਨਾ ਫਕੀਰਾ ਬੋਲ ਤੇਰੇ, ਰੱਬ ਵੀ ਗਵਾਈਆਂ ਭਰਦਾ।
ਪਿਆਰਿਓ ਰੱਬ ਵੀ ਗਵਾਹੀਆਂ ਭਰਦਾ। ਪਿਆਰੇ ਜੀ, ਰੱਬ ਵੀ ਗਵਾਹੀਆਂ ਭਰਦਾ।
ਓ ਪਿਆਰੇ ਜੀ,
ਰੱਬ ਵੀ ਗਵਾਹੀਆਂ ਭਰਦਾ।
ਓ ਮੇਰੇ ਪਿਆਰੇ, ਰੱਬ ਵੀ ਗਵਾਹੀਆਂ ਭਰਦਾ।
ਪਿਆਰੇ ਜੀ, ਰੱਬ ਵੀ ਗਵਾਹੀਆਂ ਭਰਦਾ। ਪਿਆਰਿਓ, ਰੱਬ ਵੀ ਗਵਾਹੀਆਂ ਭਰਦਾ।
ਮੁੜੇ ਮੁੜਨੇ ਨਾ ਫਕੀਰਾ ਬੋਲ ਤੇਰੇ।
ਰੱਬ ਵੀ ਗਵਾਹੀਆਂ ਭਰਦਾ।
ਮੁੜੇ ਮੁੜਨੇ ਨਾ ਫਕੀਰਾ ਬੋਲ ਤੇਰੇ।
ਰੱਬ ਵੀ ਗਵਾਹੀਆਂ ਭਰਦਾ।
ਮੁੜ ਮੁੜਨੇ ਨਾ ਫਕੀਰਾ ਬੋਲ ਤੇਰੇ ਓ।
ਰੱਬ ਵੀ ਗਵਾਹੀਆਂ ਭਰਦਾ।
ਮੁੜ ਮੁੜਨੇ ਨਾ ਫਕੀਰਾ ਬੋਲ ਤੇਰੇ।
ਰੱਬ ਵੀ ਗਵਾਹੀਆਂ ਭਰਦਾ।
ਤੋ ਆਓ ਸਾਧ।